ਬਾਰ ਬਾਰ ਜਪੋ ਬਾਰ ਬਾਰ ਜਪੋ 10 ਦਫਾ ਵਾਹਿਗੁਰੂ ਆਖੋ ਚਲੋ 1 ਦਫਾ ਚ ਥੋੜਾ ਜਿਹਾ ਮਨ ਇਕਾਗਰ ਹੋਵੇਗਾ ਜਪੀ ਜਾਓ ਜਪੀ ਜਾਓ ਮਿਹਨਤ ਕਰੀ ਜਾਓ ਜਿਸ ਵਕਤ ਮਨ ਪੂਰਾ ਹੋਇਆ ਸਭ ਰਾਣੀ ਪੂਰੀ ਹੋਈ ਇੱਕੋ ਦਫਾ ਦੇ ਵਾਹਿਗੁਰੂ ਨੇ ਵੀ ਅੰਦਰ ਕ੍ਰਾਂਤੀ ਪੈਦਾ ਕਰ ਦੇਣੀ ਭਲਾ ਕਰਮ ਮਨ ਨਾਲ ਹੁੰਦਾ ਹੀ ਨਹੀਂ ਕਰਦਾ ਹੀ ਨਹੀਂ ਲੋਕੀ ਪੂਰਾ ਮਨ ਉਹਦੇ ਚ ਆਉਂਦਾ ਹੀ ਨਹੀਂ ਏਕ ਥੋੜੇ ਹਰ ਸ਼ਹਿਰ ਦੇ ਹਰ ਮਨੁੱਖ ਨੇ ਕੀ ਆਇਆ ਮੈਨੂੰ ਕੀ ਕਰੀਏ ਗਿਆਨੀ ਜੀ ਬਾਣੀ ਤੇ ਪੜਦੇ ਆ ਮਨ ਤੇ ਜੁੜਦਾ ਹੀ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਮਨ ਤੇ ਜੁੜਦਾ ਹੀ ਨਹੀਂ ਮਨ ਤੇ ਹੁੰਦਾ ਹੀ ਨਹੀਂ ਗੁਰਦੁਆਰੇ ਬੈਠੇ ਹੁੰਦੇ ਆ ਨਿਮਕ ਮਾਇ ਚਾਰਕੁੰਠ ਫਿਰ ਆਵੇ ਮਨ ਤੇ ਇੰਜ ਹੁੰਦਾ ਸੰਧਿਆ ਦਾ ਵਕਤ ਸੀ ਸੁਲਤਾਨਪੁਰ ਦੀ ਗੱਲ ਐ ਤੇ ਸੁਲਤਾਨਪੁਰ ਦਾ ਨਵਾਬ ਘੋੜੇ ਤੇ ਅਸਵਾਰ ਲੰਗਿਆ ਕੀ ਦੇਖਦਾ ਵਈ ਨਦੀ ਦੇ ਕੰਢੇ ਕੰਢੇ ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਨੇ ਘੋੜੇ ਤੋਤਰਾ ਸਲਾਮ ਕਰਕੇ ਕਹਿੰਦਾ ਨਾਨਕ ਜੀ ਤੁਸੀਂ ਕਹਿੰਦੇ ਹੋ RAM ਤੇ ਅੱਲਾ ਇੱਕੋ ਹੀ ਹੈ ਇੱਕੋ ਹੀ ਹੈ ਕਿ ਸਤਿਗੁਰੂ ਕਹਿੰਦੇ ਨੇ ਇਹਦੇ 'ਚ ਕੀ ਸ਼ੱਕ ਹੈ ਇੱਕੋ ਹੀ ਹੈ ਤੇ ਨਾਮ ਅਲੱਗ-ਅਲੱਗ ਨੇ ਹਸਤੀ ਤੇ ਇੱਕੋ ਹੀ ਹੈ ਇਤੇ ਭਾਸ਼ਾ ਦੇ ਹਿਸਾਬ ਨਾਲ ਨਾਮ ਅਲਗ-ਅਲਗ ਨੇ। ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਔਰ ਸਾਰੇ ਨਾਮ ਅਵਤਾਰਾਂ ਦੇ ਮਨੁੱਖਾਂ ਦੇ ਰੱਖੇ ਹੋਏ ਨੇ ਉਨ ਪ੍ਰਮਾਤਮਾ ਦਾ ਕੋਈ ਨਾਮ ਨਹੀਂ ਅਨਾਮ ਹੈ, ਅਠਾਮ ਹੈ। ਸਾਡਾ ਵੀ ਕੋਈ ਨਾਮ ਨਹੀਂ ਨਾਮ ਲੈ ਕੇ ਜੰਮਦੇ ਆ ਬਾਅਦ ਵਿੱਚ ਸਾਨੂੰ ਨਾਮ ਦਿੱਤਾ ਜਾਂਦਾ। ਸੰਸਾਰ ਦੇ ਵਿੱਚ ਹਰ ਵਸਤੂ ਅਨਾਮ ਹੈ ਕੋਈ ਨਾਮ ਨਹੀਂ ਹੈ ਨਾਮ ਸਿਰਫ ਮਨੁੱਖੀ ਦੁਨੀਆ ਮਨੁੱਖਾਂ ਨੂੰ ਪਤਾ ਇਸ ਦਰਖਤ ਦਾ ਕੀ ਨਾਮ ਹੈ ਫਲ ਦਾ ਕੀ ਨਾਮ ਹੈ ਇਹ ਫਲ ਦਾ ਕੀ ਨਾਮ ਹੈ ਸਾਗ ਸਬਜ਼ੀ ਦਾ ਕੀ ਨਾਮ ਹੈ ਇਹ ਦਵਾਈ ਦਾ ਕੀ ਨਾਮ ਹੈ ਇਸ ਬਿਮਾਰੀ ਦਾ ਕੀ ਨਾਮ ਹੈ ਔਰ ਸਾਰੇ ਨਾਮ ਮਨੁੱਖ ਨੇ ਰੱਖੇ ਨੇ ਕੋਈ ਬਿਮਾਰੀਆਂ ਨੇ ਆਪਣੇ ਨਾਮ ਨਹੀਂ ਰੱਖੇ ਕੋਈ ਦਵਾਈਆਂ ਨੇ ਆਪਣੇ ਨਾਮ ਨਹੀਂ ਰੱਖੇ ਮਨੁੱਖ ਨੇ ਰੱਖੇ ਨੇ ਸ਼ਹਿਰਾਂ ਦੇ ਨਾਮ ਸੜਕਾਂ ਦੇ ਨਾਮ ਗਲੀਆਂ ਦੇ ਨਾਮ ਮੁਲਕਾਂ ਦੇ ਨਾਮ ਮਜ਼ਬਾਂ ਦੇ ਨਾਮ ਇਹ ਸਭ ਮਨੁੱਖ ਨੇ ਰੱਖਿਆ ਹੈ ਤੱਤਾਂ ਦੇ ਨਾਮ ਇਹ ਧਰਤੀ ਹੈ ਪਵਣ ਹੈ ਪਾਣੀ ਹੈ ਅਗਨੀ ਹੈ ਆਕਾਸ਼ ਹੈ ਮਨੁੱਖ ਨੇ ਰੱਖਿਆ ਨਾ ਕਹਿੰਦੇ ਨੇ ਵਿਚਾਰਕ ਅਗਰ ਮਨੁੱਖ ਨਾ ਹੁੰਦਾ ਕਿਸੇ ਵਸਤੂ ਦਾ ਨਾਮ ਨਹੀਂ ਆਉਣਾ ਸੀ ਵਸਤੂ ਤੇ ਹੋਣੀ ਸੀ ਨਾਮ ਨਹੀਂ ਆਉਣਾ ਸੀ ਤੋ ਫਿਰ ਗਿਆਨ ਵੀ ਨਹੀਂ ਆਉਣਾ ਸੀ ਕਿਉਂ ਕਿਸੇ ਵੀ ਚੀਜ਼ ਦਾ ਗਿਆਨ ਦੇਣਾ ਹੋਵੇ ਪਹਿਲੇ ਨਾਮ ਅੱਗੇ ਕਰਨਾ ਪੈਗਾ ਨਾਮ ਤੋਂ ਬਿਨਾ ਗਿਆਨ ਨਹੀਂ ਦਿੱਤਾ ਜਾ ਸਕਦਾ ਜੈਸੇ ਇੱਕ ਨਿੱਕਾ ਜਿਹਾ ਮੈਂ ਉਦਾਹਰਣ ਦੇ ਆਂ ਵੀ ਮੈਂ ਤੁਹਾਨੂੰ ਆਖਾਂ ਇਸ ਲੱਖ ਚ ਮੇਰਾ ਇੱਕ ਮਿੱਤਰ ਰਹਿੰਦਾ ਹੈ ਬਚਪਨ ਦਾ ਦੋਸਤ ਤੇ ਮੈਂ ਉਸ ਨੂੰ ਮਿਲਣਾ ਹੈ ਮੈਨੂੰ ਉਹਦਾ ਥਾਂ ਟਿਕਾਣਾ ਦੱਸੋ ਤੇ ਤੁਸੀਂ ਇਹ ਆਖੋਗੇ ਉਹਦਾ ਨਾਮ ਕੀ ਹੈ ਮੈਂ ਕਹਾਂ ਨਾਮ ਤੇ ਮੈਨੂੰ ਆਉਂਦਾ ਹੀ ਨਹੀਂ ਮੈਂ ਕੀ ਕਰਾਂ ਮੈਂ ਨਾਮ ਮੈਨੂੰ ਨਹੀਂ ਆਉਂਦਾ तो दसोगे जेता, कीता तेता ना विण नावे एको को जितनी भी कृत प्रभु दी है मनुख ने सब नाम दिता है नाम तो बिना कुछ भी चीज नहीं अगर कोई चीज नाम तो बिना है तो फिर मनुख को जे उसका ज्ञान भी नहीं है यह भी महसूस करते हैं। ਗਿਆਨ ਤੇ ਨਾਮ ਦੋਵੇਂ ਸਮਿਲਿਤ ਨੇ ਸਤਿਗੁਰ ਕਹਿਣ ਲੱਗੇ ਨਵਾਬ ਸਾਹਿਬ ਹੱਸੀ ਤੇ ਇੱਕੋ ਹੈ ਰਾਮ ਅੱਲਾ ਇਹਦੇ ਚ ਕੀ ਸ਼ੱਕ ਹੈ ਇਹ ਦੋ ਨਹੀਂ ਨੇ ਜੋ ਰਾਮ ਹੈ ਉਹ ਹੀ ਅੱਲਾ ਹੈ ਔਰ ਜੋ ਅੱਲਾ ਹੈ ਉਹ ਹੀ ਰਾਮ ਹੈ ਨਵਾਬ ਕਹਿੰਦਾ ਨਾਨਕ ਜੀ ਇਸ਼ਾ ਦੀ ਨਮਾਜ਼ ਦੀ ਬਾਂਗ ਦਿੱਤੀ ਜਾ ਚੁੱਕੀ ਹੈ ਸੂਰਜ ਜਦ ਗਰੂਬ ਹੋ ਜਾਂਦਾ ਹੈ ਰਾਤ ਆਰੰਭ ਹੋ ਜਾਂਦੀ ਹੈ ਉਸ ਸਮੇਂ ਜੋ ਮੁਸਲਮਾਨ ਨਮਾਜ਼ ਪੜ੍ਹਦੇ ਨੇ ਉਹਨੂੰ ਕਹਿੰਦੇ ਨੇ ਇਸ਼ਾ ਦੀ ਨਮਾਜ਼ ਅਮਰਤ ਵੇਲੇ ਜਿਹੜੀ ਪੜ੍ਹਦੇ ਨੇ ਫਜ਼ਰ ਦੀ ਨਮਾਜ਼ ਇਸ਼ਾ ਦੀ ਨਮਾਜ਼ ਦਾ ਸਮਾਂ ਹੋ ਗਿਆ ਹੈ ਆਓ ਜੇ ਅੱਲਾਹ ਦੇ ਹਾਮੀ ਇਕ ਹੋਇਆ ਚਲ ਕੱਟ ਕੇ ਇਕੱਠੇ ਚਲੀਏ ਨਮਾਜ਼ ਪੜ੍ਹੀਏ ਸਤਗੁਰ ਖੜੇ ਹੋ ਗਏ ਚਲੋ ਨਵਾਬ ਸਾਹਿਬ ਚਲਿਏ ਬਿਲਕੁਲ ਨਵਾਬ ਨੂੰ ਇਹ ਉਮੀਦ ਨਹੀਂ ਸੀ ਕਿ ਗੁਰੂ ਨਾਨਕ ਇਸ ਤਰ੍ਹਾਂ ਹੀ ਖੜੇ ਹੋ ਜਾਣਗੇ ਮੇਰੇ ਨਾਲ ਚੱਲ ਪੈਣਗੇ ਅੰਦਰੋਂ ਤੇ ਨਵਾਬ ਵੀ ਹੈਰਾਨ ਹੋਇਆ ਬੇਬੇ ਨਾਨਕੀ ਤੱਕ ਖਬਰਾਂ ਜਾ ਪਹੁੰਚੀਆਂ ਬੇਬੇ ਜੀ ਨਾਨਕ ਜੀ ਨਮਾਜ਼ ਪੜਨ ਜਾਣ ਲੱਗਦਾ ਮੁਸਲਮਾਨ ਹੋਣ ਲੱਗ ਸੁਲਤਾਨਪੁਰ ਦੇ ਚ ਖਬਰਾਂ ਪਹੁੰਚ ਗਈਆਂ ਨਵਾਬ ਲੈ ਗਿਆ ਆਪਣੇ ਨਿਜੀ ਮਸਜਿਦ ਦੇ ਚ ਉਹਦੀ ਆਪਣੀ ਬਣਾਈ ਹੋਈ ਮਹਿਲਾਂ ਦੇ ਚ ਉਹਦੇ ਚ ਕੁਝ ਐਲਕਾਰ ਤੇ ਨਵਾਬ ਆਪ ਤੇ ਇਮਾਮ ਜਿਹਨੇ ਨਮਾਜ਼ ਪੜਾਣੀ ਹੈ ਅੰਦਾਜ਼ਨ 10-12 ਅਮਲਕ ਕਤਾਰੇ ਚ ਖੜੇ ਨੇ ਅੱਗੋ ਇਮਾਮ ਹੈ ਜਿਸਨੇ ਵਾਰੀ-ਵਾਰੀ ਰੁਕਾਤ ਪੜ੍ਹਣੀ ਹੈ ਮਤਲਬ ਨਮਾਜ਼ ਸ਼ੁਰੂ ਕਰਾਣੀ ਹੈ ਉਸੇ ਕਤਾਰ ਵਿੱਚ ਗੁਰੂ ਨਾਨਕ ਦੇਵ ਜੀ ਖੜੇ ਹੋ ਗਏ। ਇਮਾਮ ਨੇ ਨਮਾਜ਼ ਸ਼ੁਰੂ ਕੀਤੀ। ਬismillah ul rehman ul raheem ਤੋਂ। ਸਾਰਿਆਂ ਨੇ ਸਜਦਾ ਕੀਤਾ ਪਰ ਗੁਰੂ ਨਾਨਕ ਖੜੇ ਰਹਿ ਨਹੀਂ ਸਜਦਾ ਕੀਤਾ। ਸਜਦਾ ਕਰਦਿਆਂ ਨਵਾਬ ਨੇ ਥੋੜਾ ਜਿਹਾ ਅੱਖ ਖੋਲ ਕੇ ਵੇਖ ਲਿਆ। ਪੀ ਗੁਰਨਾਣਕ ਤੇ ਖੜੇ ਤੇ ਨਮਾਜ਼ ਦੇ ਚ ਬਾਰ ਬਾਰ ਝੁਕਣਾ ਪੈਂਦਾ ਤੇ ਸਜਦਾ ਕਰਨਾ ਪੈਂਦਾ ਝੁਕਣਾ ਪੈਂਦਾ ਗੋਡਿਆਂ ਦੇ ਬਾਹਰ ਕੁਝ ਰੁਕਾਵਟਾਂ ਦੇ ਚ ਕੋਡੇ ਦੇ ਬਾਹਰ ਝੁਕਣਾ ਪੈਂਦਾ ਕੁਝ ਰੁਕਾਵਟਾਂ ਦੇ ਚ ਸਜਦਾ ਕਰਨਾ ਪੈਂਦਾ ਨਵਾਬ ਬਾਰ ਬਾਰ ਸਜਦਾ ਕਰ ਰਿਹਾ ਗੁਰਨਾਣਕ ਨਹੀਂ ਕਰ ਰਿਹਾ ਨਵਾਬ ਬਾਰ ਬਾਰ ਝੁਕ ਰਿਹਾ ਗੁਰਨਾਣਕ ਨਹੀਂ ਝੁਕ ਰਿਹਾ ਉਸੇ ਤਰ੍ਹਾਂ ਹੀ ਖੜੇ ਹੈ ਆਖਿਰ ਨਿਵਾਜ਼ ਦੀ ਸਮਾਪਤੀ ਹੋਈ ਹੱਸ ਕੇ ਨਵਾਬ ਕਹਿੰਦਾ ਗੱਲਾਂ ਹੀ ਗੱਲਾਂ ਨੇ ਰਾਮ ਤੇ ਅੱਲਾ ਇੱਕੋ ਹੀ ਹੈ ਅੱਲਾ ਹੈ ਉਹੀ ਰਾਮ ਹੈ ਰਾਮ ਹੈ ਉਹੀ ਅੱਲਾ ਹੈ ਤੁਸੀਂ ਵੈਦਾ ਕੀਤਾ ਸੀ ਸਾਡੇ ਨਾਲ ਨਮਾਜ਼ ਪੜੋਗੇ ਤੁਸੀਂ ਨਹੀਂ ਪੜੀ ਨਹੀਂ ਪੜੀ ਸਤਗੁਰ ਕਹਿੰਦੇ ਨੇ ਅਸੀਂ ਆਪਣੇ ਵਾਅਦੇ ਦੇ ਕਾਇਮ ਆ ਤੇਰੇ ਨਾਲ ਨਮਾਜ਼ ਪੜਨੀ ਕਿ ਵਾਦਾ ਕੀਤਾ ਸੀ ਤੇਰੇ ਨਾਲ ਨਮਾਜ਼ ਪੜ੍ਹਣੀ ਹੈ ਪਰ ਮੈਂ ਤੇਰੇ ਨਾਲ ਘੋੜੇ ਨਹੀਂ ਖਰੀਦਣੇ ਤੂੰ ਤੇ ਕਾਬਲ ਦੇ ਚ ਘੋੜੇ ਖਰੀਦ ਰਿਆ ਸੀ ਮੈਨੂੰ ਨਹੀਂ ਘੋੜੇ ਚਾਹੀਦੇ ਮੈਂ ਨਹੀਂ ਕਾਬਲ ਦੇ ਜਾ ਕੇ ਘੋੜੇ ਖਰੀਦਣੇ ਤੂੰ ਦੱਸ ਨਮਾਜ਼ ਪੜ੍ਹ ਰਿਆ ਸੀ ਕਿ ਘੋੜੇ ਖਰੀਦ ਰਿਆ ਸੀ ਦੋ ਆਦਮੀ ਭੇਜੇ ਸਨ ਨਵਾਬ ਨੇ ਕਾਬਲ ਤੇ ਸ਼ਾਇਦ ਆਪ ਨੂੰ ਪਤਾ ਹੋਵੇ ਕੋਈ 2000 ਸਾਲ ਤੋਂ ਕਾਬਲ ਘੋੜਿਆਂ ਦੀ ਮੰਡੀ ਚੱਲਿਆ ਰਹੀ ਹੈ ਹਜ਼ਾਰ ਸਾਲ ਦਾ ਤੇ ਇਤਿਹਾਸ ਮੌਜੂਦ ਹੈ ਲੇਕਿਨ ਇਤਿਹਾਸਕਾਰ ਕਹਿੰਦੇ ਨੇ ਬਹੁਤ ਪੁਰਾਣੀ ਮੰਡੀ ਹੈ ਅਫਗਾਨੀ ਲੋਕਾਂ ਦਾ ਬਹੁਤ ਵੱਡਾ ਸ਼ੌਕ ਹੈ ਘੋੜਸਵਾਰੀ ਤੋਂ ਕਾਬਲ ਦੇ ਭਾਦਰੋਂ ਦਾ ਪੂਰਾ ਮਹੀਨਾ ਘੋੜਿਆਂ ਦੀ ਮੰਡੀ ਲੱਗਦੀ ਹੈ ਇਰਾਕੀ ਘੋੜੇ ਇਰਾਨੀ ਘੋੜੇ ਤੁਰਕਮਿਨਿਸਤਾਨ ਦੇ ਘੋੜੇ ਉਜ਼ਬੇਕਿਸਤਾਨ ਦੇ ਘੋੜੇ ਔਰ ਅਫਗਾਨਿਸਤਾਨ ਦੇ ਘੋੜੇ ਸਾਰੇ ਉੱਥੇ ਇਕੱਠੇ ਹੁੰਦੇ ਹੈ ਵਪਾਰੀ ਲੈਂਦੇ ਨੇ ਖਰੀਦਦੇ ਨੇ ਵੇਚਦੇ ਨੇ ਧਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਵੀ ਜਦ ਘੋੜਿਆਂ ਦੀ ਲੋੜ ਪਈ 500 ਮੋਰਾਂ ਦੇ ਕੇ ਭਾਈ ਗੁਰਦਾਸ ਜੀ ਨੂੰ ਕਾਬਲ ਭੇਜਿਆ ਸੀ ਵਧੀਆ ਘੋੜੇ ਖਰੀਦ ਕੇ ਲਿਆ ਇਰਾਕੀ ਭਾਈ ਗੁਰਦਾਸ ਵੀ ਕਾਬਲ ਹੀ ਗਏ ਸਨ ਘੋੜਿਆਂ ਨੂੰ ਖਰੀਦਣ ਵਾਸਤੇ ਬੜੇ ਪ੍ਰਾਚੀਨ ਕਾਲ ਤੋਂ afghanistan ਘੋੜਿਆਂ ਦੀ ਮੰਡੀ ਰਿਆ ਔਰ ਹੁਣ ਵੀ ਹੈ ਸਤਿਗੁਰੂ ਕਹਿਣ ਲੱਗੇ ਅਸੀਂ ਵਾਅਦਾ ਕੀਤਾ ਸੀ ਤੇਰੇ ਨਾਲ ਨਮਾਜ਼ ਪੜ੍ਹਣੀ ਹੈ ਤੇਰੇ ਨਾਲ ਕਾਬਲ ਦੇ ਜਾ ਕੇ ਘੋੜੇ ਨਹੀਂ ਖਰੀਦਣੇ ਤੂੰ ਦੱਸ ਨਮਾਜ਼ ਪੜ੍ਹ ਰਿਆ ਸੀ ਕਿ ਘੋੜੇ ਖਰੀਦ ਰਿਆ ਸੀ ਬੜਾ ਸ਼ਰਮਸਾਰ ਹੋਇਆ ਨਵਾਬ ਕਹਿੰਦਾ ਹੈ ਅਰੇ ਅੰਦਰ ਦੀ ਜਾਣ ਕੇ ਲੋਕੀ ਮੰਦਰ ਮਸਜਿਦ ਗੁਰਦੁਆਰਿਆਂ ਦੇ ਚ ਪੂਜਾ ਪਾਠ ਧਾਰਮਿਕ ਸਾਧਨਾ ਦੇ ਚ ਬਸ ਆਪਣੇ ਆਪਣੇ ਘੋੜੇ ਹੀ ਖਰੀਦਦੇ ਨੇ ਕੌਣ ਨਮਾਜ਼ ਪੜ੍ਹਦਾ ਹੈ ਕੌਣ ਜਪ ਕਰਦਾ ਹੈ ਕੌਣ ਬੰਦਗੀ ਕਰਦਾ ਸਭ ਆਪਣੇ ਆਪਣੇ ਘੋੜੇ ਖਰੀਦਦੇ ਤੇ ਜਦ ਘੋੜੇ ਹੀ ਖਰੀਦਣ ਜਾਣਾ ਹੈ ਮੰਦਰ ਮਸਜਿਦ ਗੁਰਦੁਆਰੇ ਚ ਤੋ ਗੁਸਤਾਖੀ ਮਾਵ ਧਾਰਮਿਕ ਸਥਾਨ ਵਪਾਰ ਦਾ ਕੇਂਦਰ ਬਣ ਜਾਂਦਾ ਹੈ ਤੋ ਫਿਰ ਵਪਾਰ ਦੇ ਜਿਹੜੀਆਂ ਬੇਈਮਾਨੀਆਂ ਹੁੰਦੀਆਂ ਨੇ ਕਾਰੋਬਾਰ ਦੇ ਜਿਹੜੀ ਹੇਰਾਫੇਰੀ ਆਉਂਦੀ ਏ ਉਹ ਮੰਦਰ ਮਸਜਿਦ ਗੁਰਦੁਆਰਿਆਂ 'ਚ ਵੀ ਹੋਵੇਗੀ ਰੱਜ ਕੇ ਹੋਵੇਗੀ ਖੈਰ ਇੰਨਾ ਹੀ ਮੈਂ ਅਰਜ਼ ਕਰਾਂ ਮੁਖ्तसर ਪ੍ਰਭ ਕੀ ਉਸਤਤ ਕਰੋ ਸੰਤ ਮੇਤ ਸਾਵਧਾਨ ਇਕਾਗਰ ਚੇਤ ਕਾਮਨਾ ਮਨ ਨੂੰ ਨਾਮ ਨਾਲ ਨਹੀਂ ਜੁੜਨ ਦੇਗੀ ਕਾਮਨਾ ਮਨ ਨੂੰ ਕੀਰਤਨ ਨਾਲ ਨਹੀਂ ਜੁੜਨ ਦੇਗੀ ਕਾਮਨਾ ਮਨ ਨੂੰ ਜਪ ਨਾਲ ਨਹੀਂ ਜੁੜਨ ਦੇਗੀ ਕਮ ਸੇ ਕਮ 24 ਘੰਟਿਆਂ 'ਚ ਮਨੁੱਖ ਅੱਧਾ ਘੰਟਾ ਵੀ ਅਭਿਆਸ ਕਰੇ ਕੱਲ ਤੋਂ ਸੰਕਲਪ ਕਰੇ ਕਿ ਜਿਸ ਸਮੇਂ ਮੈਂ ਨਿਤਨੇਮ ਕਰਨਾ ਹੈ ਮੈਂ ਕਾਮਨਾ ਨੂੰ ਨੇੜੇ ਆਣ ਹੀ ਨਹੀਂ ਦੇਣਾ ਉਸ ਸਮੇਂ ਤੇ ਨਹੀਂ ਆਣ ਦੇਣਾ ਰੋਜ਼ ਰੋਜ਼ ਮਨੁੱਖ ਆਪਣੀ ਕਾਮਨਾਵਾਂ ਤੋਂ ਹਾਰੇਗਾ ਹਾਰਦਾ ਹੈ ਰੋਜ਼ ਹਾਰ ਹੁੰਦੀ ਹੈ ਔਰ ਨਿਰਾਸ਼ ਹੋ ਕੇ ਫਿਰ ਮਨੁੱਖ ਸੰਕਲਪ ਕਰਨਾ ਹੀ ਛੱਡ ਦਿੰਦਾ ਠੀਕ ਹੈ ਕਾਮਨਾ ਕਰਕੇ ਹੀ ਜਪਾਂਗੇ ਕਾਮਨਾ ਕਰਕੇ ਹੀ ਕਰਾਂ ਹਰ ਮਨੁੱਖ ਆਪਣੀ ਵਾਸ਼ਨਾ ਦੇ ਹੱਥੋਂ ਹਾਰਿਆ ਹੋਇਆ ਹੈ ਹਰ ਮਨੁੱਖ ਆਪਣੀ ਕਾਮਨਾਵਾਂ ਦੇ ਹੱਥੋਂ ਹਾਰਿਆ ਹੋਇਆ ਹੈ ਕਾਮਨਾਵਾਂ ਕੀਰਤਨ ਕਥਾ ਜਪ ਨਾਲ ਜੁੜਨ ਨਹੀਂ ਦੇਂਦੀਆਂ ਕਾਮਨਾਵਾਂ ਕਈ ਦਫਾ ਮੰਦਰ ਮਸਜਿਦ ਗੁਰਦੁਆਰੇ ਆਣ ਨਹੀਂ ਦੇਂਦੀਆਂ ਕੁਝ ਵੀ ਨਹੀਂ ਕਰਨ ਦਿੰਦੀ ਕਾਮਨਾਵਾ ਮੰਦਰ ਮਸਜਿਦ ਆਣ ਤੋਂ ਰੋਕ ਦੇਣ ਗਿਆ ਤੇ ਜੇ ਬੰਦਾ ਆ ਗਿਆ ਥੋੜਾ ਜਿਹਾ ਸੰਕਲਪ ਉਸ ਦਾ ਫਰਗਬਲ ਹੈ ਆ ਗਿਆ ਤੇ ਕਾਮਨਾ ਕਹਿ ਗਈ ਆਪਾਂ ਵੀ ਤੇਰੇ ਨਾਲ ਹੀ ਬੈਠਣਾ ਕਿੱਥੇ ਜਾਂਦਾ ਚਾ ਗੁਰਦੁਆਰੇ ਮੈਂ ਤੈਨੂੰ ਬਾਜ਼ਾਰ ਹੀ ਲੈ ਜਾਵਾਂਗੀ ਕਾਮਨਾ ਫਿਰ ਮੰਨ ਲਈ ਫਿਰਦੀ ਹੈ ਕਾਹੋਂ ਫਲ ਕੇ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਛੇ ਸਮਾਜ ਰੋਜ਼ ਰੋਜ਼ ਸਾਰੀ ਦੁਨੀਆ ਦਾ ਬੁਰਾ ਹੁੰਦਾ ਜਾ ਰਿਹਾ ਹੈ ਕਿਉਂ ਹਰ ਬੁਰੇ ਕਰਮ ਦੇ ਚ ਮਨ ਪੂਰਾ ਹੁੰਦਾ ਹੈ ਹਰ ਬੁਰੇ ਕਰਮ ਦੇ ਸਾਵਧਾਨੀ ਹੁੰਦੀ ਹੈ ਹਰ ਬੁਰੇ ਕਰਮ ਦੇ ਚ ਇਕਾਗਰਤਾ ਹੁੰਦੀ ਹੈ ਕਿਉਂ ਖਤਰਾ ਕਾਨੂੰਨ ਦਾ ਖਤਰਾ ਸਮਾਜ ਦਾ ਪਕੜੇ ਜਾਵਾਂਗੇ ਤੋਂ ਉਹਦੇ ਸੰਸਕਾਰ ਬਣ ਜਾਂਦੇ ਨੇ ਹਰ ਬੁਰਾ ਕਰਮ ਮਨ ਦਾ ਹਿੱਸਾ ਬਣ ਜਾਂਦਾ ਹੈ। ਮਨ ਜਿਸ ਕਰਮ ਦੇ ਚ ਹੋਵੇ ਉਹ ਹੀ ਕਰਮ ਮਨ ਦੇ ਚ ਲਿਖਿਆ ਜਾਂਦਾ ਦੂਜਾ ਨਹੀਂ। ਜਿਹੜਾ ਭੋਜਨ ਮੈਂ ਖਾ ਲਿਆ ਮੇਰੇ ਗੰਠ ਤੋਂ ਥੱਲੇ ਗਿਆ ਮੈਂ ਪ੍ਰਮਾਣਦੇ ਹਾਂ। ਉਹੀ ਮੇਰੇ ਤਨ ਦਾ ਹਿੱਸਾ ਬਣਦਾ ਦੂਜਾ ਨਹੀਂ। ਥਾਲੀ ਚ ਪਿਆ ਮੇਰੇ ਸਾਹਮਣੇ ਸਾਰਾ ਦਿਨ ਪਿਆ ਰਹੇ ਤੇ ਮੇਰੇ ਸਰੀਰ ਦਾ ਹਿੱਸਾ ਨਹੀਂ ਬਣੇਗਾ। ਇਹ ਭੋਜਨ ਕੁਝ ਮਾਤਰਾ ਦੇ ਵਿੱਚ ਮੇਰੇ ਸਰੀਰ ਦਾ ਹਿੱਸਾ ਉਦੋਂ ਬਣੇਗਾ ਜਦ ਮੈਂ ਖਾ ਲਵਾਂ ਤੇ ਇਹਦੀ ਜਿਹੜੀ ਮਾਤਰਾ ਸਰੀਰ ਦੇ ਵਿੱਚ ਰਹਿ ਜਾਏਗੀ ਉਹੀ ਖੂਨ ਹੈ ਉਹੀ ਮਾਸ ਹੈ ਉਹੀ ਹੱਡੀਆਂ ਹੈ ਉਹੀ ਚਰਬੀ ਹੈ ਜਿਸ ਕਰਮ ਦੇ ਵਿੱਚ ਮੇਰਾ ਮਨ ਹੈ ਉਹੀ ਕਰਮ ਮੇਰੇ ਮਨ ਦੇ ਵਿੱਚ ਲਿਖਿਆ ਜਾਏਗਾ ਉਹਨੂੰ ਸੰਸਕਾਰ ਕਹਿੰਦੇ ਨੇ ਔਰ ਜਿਹੜਾ ਕਰਮ ਮਨ ਕਰਕੇ ਪੂਰਾ ਕੀਤਾ ਉਹ ਫਿਰ ਵਿਚਾਰਾਂ ਚ ਚਲੇਗਾ ਕਿਉਂਕਿ ਮਨ ਨਾਲ ਕੀਤਾ ਹੈ ਪੂਰੀ ਕਾਗਰਤਾ ਨਾਲ ਕੀਤਾ ਹੈ ਇਹ ਜਿਹੜੇ ਵਿਚਾਰ ਨੇ ਇਹਨੂੰ ਹੀ ਕਹਿੰਦੇ ਨੇ ਮੱਥੇ ਦੇ ਲੇਖ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਕੀਮਤੀ ਬੋਲ ਕਾਇਆ ਕਾਗਦ ਮਨ ਪਰਵਾਣਾ ਸਿਰ ਕੇ ਲੇਖ ਨਾ ਪੜੇ ਇਹਾਣਾ ਬੜੀਆਂ ਬੜੀਆਂ ਕਿਤਾਬਾਂ ਪੜ ਲੈਂਦਾ ਬੜੀਆਂ ਬੜੀਆਂ ਪੋਥੀਆਂ ਪੜ ਲੈਂਦੀਆਂ ਬੜੀ ਵਿਦਿਆ ਹਾਸਲ ਕੀਤੀ ਹੈ ਬੜੀਆਂ ਬੜੀਆਂ ਡਿਗਰੀਆਂ ਹਨ ਇਹਦੇ ਕੋਲ ਬੜੇ ਬੜੇ ਪ੍ਰਮਾਣ ਪੱਤਰ ਨੇ ਪਰ ਸਾਬ ਕਿਹਾ ਕਿ ਮੋੜ ਦਾ ਮੋਰ ਹੈ ਸਿਰ ਦੇ ਲੇਖ ਤੇ ਪੜ੍ਹ ਹੀ ਨਹੀਂ ਸਕਦਾ ਪੁਥੇਰੀਆਂ ਕਿਤਾਬਾਂ ਪੜ੍ਹ ਲੈਂਦਾ ਹੈ ਸਿਰ ਦੇ ਲੇਖ ਪੜ੍ਹਨੇ ਨਹੀਂ ਆਉਂਦੇ ਕਾਇਆ ਕਾਗਦ ਮਨ ਪਰਵਾਣਾ ਮਨ ਪ੍ਰਵਾਣਾ ਲਿਖਿਆ ਹੋਇਆ ਲੇਖ ਹੈ ਮਨ ਨੂੰ ਪੜ੍ਹਨਾ ਨਹੀਂ ਆਉਂਦਾ ਇਸ ਸਿਰ ਦੇ ਲੇਖਾਂ ਨੂੰ ਪੜਨਾ ਨਹੀਂ ਆਉਂਦਾ ਜੋ ਸਿਰ ਦੇ ਵਿੱਚ ਵਿਚਾਰ ਚੱਲਦੇ ਰਹਿੰਦੇ ਨੇ ਸੋਚਣੀ ਚੱਲਦੀ ਰਹਿੰਦੀ ਏ ਯਾਦਾਂ ਚੱਲਦੀਆਂ ਰਹਿੰਦੀਆਂ ਅਗਰ ਯਾਦਾਂ ਬੁਰੀਆਂ ਚੱਲਦੀਆਂ ਪਈਆਂ ਨੇ ਲੇਖ ਬੁਰੇ ਲਿਖੇ ਵਿਚਾਰ ਗਲਤ ਚੱਲ ਰਹੇ ਨੇ ਲੇਖ ਗਲਤ ਲਿਖੇ ਗਏ ਨੇ ਸੋਚਣੀ ਗਲਤ ਚੱਲ ਰਹੀ ਏ ਲੇਖ ਗਲਤ ਲਿਖੇ ਗਏ ਨੇ ਮਹਾਰਾਜ ਕਹਿੰਦੇ ਕੋਈ ਪੜਦਾ ਹੀ ਨਹੀਂ ਚੱਲਦੇ ਪਹਿਣ ਲਿਖੇ ਜਾ ਰਹੇ ਨੇ ਔਰ ਅੰਦਰ ਚੱਲਦੇ ਪਹਿਣ ਕਾ ਦਾ ਹੋਇਆ ਭੋਜਨ ਅੰਦਰ ਖੂਨ ਦੇ ਰਾਹੀਂ ਚੱਲਦਾ ਹੈ ਮਨ ਦੇ ਤਲ ਤੇ ਕੀਤਾ ਹੋਇਆ ਪੂਰਕ ਕਰਮ ਵਿਚਾਰਾਂ ਦੇ ਚੱਲਦਾ ਰਹਿੰਦਾ ਹੈ ਚੱਲਦਾ ਰਹਿੰਦਾ ਹੈ ਕਾਇਆ ਕਾਗਦ ਮਨ ਪਰਵਾਨਾ ਸਿਰਖੇ ਲੇਖ ਨਾ ਪੜੇ ਇਆਣਾ ਧਾਰਮਿਕ ਵਿਦਵਾਨ ਅਨੁਭਵੀ ਪੁਰਸ਼ ਕਹਰੇ ਨੇ ਸਾਰੀ ਦੁਨੀਆ ਦਾ ਸਮਾਜਿਕ ਡਾਂਚਾ ਰੋਜ਼ ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ ਹਰ ਰੋਜ਼ ਉਸਤਨ ਬੁਰਾਈ ਵਧਦੀ ਜਾ ਰਹੀ ਹੈ ਸਾਰੇ ਸੰਸਾਰ ਦੇ ਵਿੱਚ ਔਰ ਹਰ ਰੋਜ਼ ਉਸਤਨ ਭਲਾਈ ਘਟਦੀ ਜਾ ਰਹੀ ਹੈ ਸਾਰੇ ਸੰਸਾਰ ਦੇ ਵਿੱਚ ਕਿਉਂ ਹਰ ਬੁਰੇ ਕਰਮ ਦੇ ਵਿੱਚ ਮਨ ਦੀ ਕਾਗਰਤਾ ਹੈ ਹਰ ਬੁਰੇ ਕਰਮ ਦੇ ਵਿੱਚ ਮਨੁੱਖ ਸਾਵਧਾਨ ਹੈ ਬੇਈਮਾਨੀ ਦੇ ਵਿੱਚ ਬੜਾ ਸਾਵਧਾਨ ਹੈ ਅਗਰ ਸਾਵਧਾਨ ਨਹੀਂ ਤੇ ਇਹਦੀ ਬੇਈਮਾਨੀ ਪਕੜੀ ਜਾਏਗੀ ਹਰ ਗਲਤ ਕਰਮ ਦੇ ਵਿੱਚ ਇਹ ਪੂਰਾ ਸਾਵਧਾਨ ਹੈ। ਇਕਾਗਰ ਹੈ। ਅਗਰ ਇਕਾਗਰ ਨਹੀਂ ਸਾਵਧਾਨ ਨਹੀਂ ਹੈ ਤਾਂ ਪਕੜਿਆ ਜਾਏਗਾ। ਦੁਜੇ ਦੀ ਪਕੜ ਦੇ ਚ ਆ ਜਾਏਗਾ। ਹਰ ਬੁਰੇ ਕਰਮ ਨੂੰ ਸਮਾਜ ਤੇ ਕਾਨੂੰਨ ਦੀ ਨਿਗਾਹ ਤੋਂ بچਾ ਕੇ ਕਰਨਾ ਪੈਂਦਾ ਹੈ। ਸ਼ੁਭ ਕਰਮ ਦੇ ਉੱਤੇ ਕੋਈ ਪਰਦਾ ਪਾਣ ਦੀ ਲੋੜ ਨਹੀਂ। ਇਹ ਵੀ ਮੈਰਜ ਕਰਦੇ ਆ। ਜਿਵੇਂ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਗੰਦਗੀ ਨੂੰ ਢਕਣਾ ਪੈਂਦਾ ਹੈ ਗੰਦਗੀ ਨੂੰ ਖੁੱਲਾ ਨਹੀਂ ਰੱਖਣਾ ਪੈਂਦਾ ਢਕਣਾ ਪੈਂਦਾ ਹੈ ਲੇਕਿਨ ਫੁੱਲਾਂ ਨੂੰ ਢੱਕਣ ਦੀ ਲੋੜ ਹੈ ਕਿਸੇ ਵੀ ਸ਼ੁਭ ਕਰਮ ਨੂੰ ਸੁਪਾਣ ਦੀ ਲੋੜ ਹੀ ਨਹੀਂ ਲੋੜ ਹੀ ਨਹੀਂ ਸ਼ੁਭ ਕਰਮ ਤੇ ਫੁੱਲਾਂ ਦੀ ਤਰ੍ਹਾਂ ਉਹਨਾਂ ਦੀ ਤੇ ਮਹਿਕ ਹੈ ਸੁੰਦਰ ਨੇ ਬੜਾ ਸੁਆਪਣ ਹੈ ਠੀਕ ਹੈ ਜ਼ਮੀਨ ਦੇ ਉੱਤੇ ਭਾਵੇਂ ਫੁੱਲ ਵੱਧੇ ਜਾ ਰਹੇ ਹਨ ਮਨੁੱਖ ਦੀ ਜੀਵਨ ਦੀ ਧਰਤੀ ਦੇ ਤੇ ਕੰਡੇ ਹੀ ਕੰਡੇ ਵੱਧੇ ਜਾ ਰਹੇ ਹਨ ਫੁੱਲ ਕੋਈ ਨਹੀਂ ਇਹ ਵੀ ਮੈਂ ਅਰਜ਼ ਕਰਦੇ ਹਾਂ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਸਮਾਜ ਸਾਰੀ ਦੁਨੀਆ ਦਾ ਅਨਭਵੀ ਪੁਰਸ਼ ਕਹਿੰਦੇ ਨੇ ਉਸ ਤਨ ਬੁਰਾ ਹੁੰਦਾ ਜਾ ਰਿਹਾ ਹੈ ਬਾਜ਼ਾਰ ਦੇ ਚ ਬੁਰਾਈ ਘਰ-ਬਾਰ ਦੇ ਚ ਬੁਰਾਈ ਗੁਸਤਾਖੀ ਮਾਫ ਬਾਰ-ਬਾਰ ਮਾਫ ਮਾਫੀ ਮੈਂ ਮੰਗ ਰਿਆਂ ਮੰਦਰ ਮਸਜਿਦ ਗੁਰਦੁਆਰਿਆਂ ਚ ਬੁਰਾਈ ਲੈ ਜਾਂਦੀਆਂ ਨੇ ਪੱਗਾਂ ਬਾਜ਼ਾਰ ਦੇ ਚ ਲੈ ਜਾਂਦੀਆਂ ਨੇ ਪੱਗਾਂ ਮੰਦਰ ਮਸਜਿਦ ਗੁਰਦੁਆਰਿਆਂ ਚ ਬੁਰੇ ਕਰਮ ਹੁੰਦੇ ਨੇ ਸੰਸਾਰ ਦੇ ਚ ਬੁਰੇ ਕਰਮ ਤੀਰਥਾਂ ਤੇ ਵੀ ਆਉਂਦੇ ਨੇ ਮੰਦਰਾਂ ਚ ਵੀ ਆਉਂਦੇ ਨੇ ਸਮੁੱਚਾ ਸੰਸਾਰ ਦਾ ਸਮਾਜਿਕ ਢਾਂਚਾ ਰੋਜ਼-ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ। ਬੁਰਾ ਹੁੰਦਾ ਜਾ ਰਿਹਾ ਹੈ ਕਿਉਂ? ਬੁਰੇ ਕਰਮ ਦੇ ਚ ਪੂਰੀ ਇਕਾਗਰਤਾ ਮਨ ਦਾ ਹਿੱਸਾ ਬਣ ਜਾਂਦਾ ਹੈ। ਤੇ ਜਿਹੜਾ ਕਰਮ ਮਨ ਦਾ ਹਿੱਸਾ ਬਣ ਗਿਆ ਮਨ ਫਿਰ ਪ੍ਰੇਰਦਾ ਉਸ ਕਰਮ ਨੂੰ ਉਹ ਕਰਨਾ ਫਿਰ ਕਰਨਾ ਕਿਉਂਕਿ ਵਿਚਾਰਾਂ ਚ ਚੱਲਦਾ ਹੈ। ਸੋਚਣੀ ਚੱਲਦਾ ਹੈ। ਖਾਦਾ ਹੋਇਆ ਭੋਜਨ ਜਿਵੇਂ ਖੂਨ ਦੇ ਚੱਲਦਾ ਹੈ। ਮਨ ਦੇ ਤਲ ਤੇ ਕੀਤਾ ਹੋਇਆ ਕਰਮ ਜਿਹਦੇ ਚ ਇਕਾਗਰਤਾ ਹੈ ਸਾਵਧਾਨੀ ਹੈ। ਮਨ ਦੇ ਚ ਬਾਰ ਬਾਰ ਚੱਲਦਾ ਹੈ ਯਾਦ ਦੇ ਚੱਲਦਾ ਹੈ ਵਿਚਾਰਾਂ ਚ ਚੱਲਦਾ ਹੈ ਔਰ ਫਿਰ ਉਸ ਤੋਂ ਮਨੁੱਖ ਪ੍ਰੇਰਿਤ ਹੋ ਕੇ ਫਿਰ ਉਹੀ ਕਰਦਾ ਹੈ ਇੱਕ ਭੁੱਲ ਇੱਕ ਦਫਾ ਨਹੀਂ ਕਰਦਾ ਫਿਰ ਬਾਰ ਬਾਰ ਕਰਦਾ ਹੈ ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ ਥੋੜਾ ਜਿਆ ਠੀਕ ਸਤਸੰਗੀ ਹੋਵੇ ਕਦੀ ਕਦੀ ਗਹਿਰਾ ਜਾਂਦਾ ਹੋਵੇ ਉਹ ਪਛਤਾਪ ਕਰੇਗਾ ਇਹ ਕੀ ਹੋ ਜਾਂਦਾ ਮੈਥੋਂ ਇਹ ਕਿਉਂ ਹੋ ਜਾਂਦਾ ਹੁਣ ਮੈਂ ਨਹੀਂ ਕਰਾਂਗਾ ਫਿਰ ਕਰਦਾ ਕਿਉਂ ਜਦ ਬੁਰਾ ਕਰਮ ਕਰਦਾ ਉਹਦੇ ਚ ਪੂਰੀ ਇਕਾਗਰਤਾ ਹੈ ਜਦ ਬਾਣੀ ਪੜਦਾ ਉਹਦੇ ਚ ਇਕਾਗਰਤਾ ਹੈ ਹੀ ਨਹੀਂ ਜਦ ਵਾਹਿਗੁਰੂ ਵਾਹਿਗੁਰੂ ਜਪਦਾ ਉਹਦੇ ਚ ਇਕਾਗਰਤਾ ਹੈ ਹੀ ਨਹੀਂ ਤਾਂ ਉਹ ਸ਼ੁਭ ਕਰਮ ਉਹ ਗੁਰਬਾਣੀ ਮਨ ਦਾ ਹਿੱਸਾ ਹੀ ਨਹੀਂ ਬਣਦੀ ਕਹਿੰਦਾ ਮੈਂ ਅੱਜ ਦੋ ਸੁਖਵੰਨੀ ਸਾਬ ਦੇ ਪਾਠ ਕੀਤੇ ਨੇ ਪਰ ਗੁਰਵਾਣੀ ਤੇ ਇਹ ਕਹਿੰਦੀ ਹੈ ਸੁਖਵੰਨੀ ਸਾਬ ਤੇ ਇਹ ਕਹਿੰਦੀ ਕਿਨ ਕਾ ਇੱਕ ਜਿਸ ਜੀਵ ਬਸਾਵੇ ਤਾਂ ਕਿ ਮਹਿਮਾ ਗਨੇ ਨਾ ਆਵੇ ਕੀਤੇ ਹੋਣਗੇ ਤੂੰ ਦੋ ਪਾਠ ਅੰਦਰ ਤੇ ਤੇਰੇ ਕਿਨ ਕਾ ਮਾਤਰ ਵੀ ਕੋਈ ਨਹੀਂ ਜਿੰਨੇ ਚਿਰ ਤੱਕ ਮਨ ਦੀ ਪੂਰੀ ਕਾਗਰਤਾ ਨਾ ਹੋਵੇ ਸਾਵਧਾਨੀ ਨਾ ਆਵੇ ਉਹ ਕਰਮ ਮੰਦ ਦਾ ਹਿੱਸਾ ਨਹੀਂ ਬਣਦਾ ਨਹੀਂ ਬਣਦਾ ਜਦ ਸਾਰੀ ਦੁਨੀਆ ਦੇ ਵਿੱਚ ਬੜੇ ਬੜੇ ਸਤਸੰਗੀ ਇਸ ਤਰ੍ਹਾਂ ਦਾ ਪ੍ਰਸ਼ਨ ਕਰਦੇ ਨੇ ਗਿਆਨੀ ਜੀ ਕੀ ਕਰੀਏ ਸਾਵਧਾਨੀ ਇਕਾਗਰਤਾ ਇਹ ਤੇ ਬਣਦੇ ਹੀ ਨਹੀਂ ਮੈਂ ਕਿਹਾ ਬੁਰੇ ਕਰਮ ਦੇ ਸਾਵਧਾਨੀ ਇਤਨੀ ਵਰਤ ਚੁੱਕੇ ਆ ਗਲਤ ਕਰਮ ਅੱਜ ਸਾਵਧਾਨੀ ਇਤਨੀ ਵਰਤ ਚੁੱਕੇ ਆ ਬੜੇ ਪ੍ਰਬਲ ਸੰਸਕਾਰ ਬਣ ਗਏ ਬੜੇ ਪ੍ਰਬਲ ਸੰਸਕਾਰ ਬਣ ਗਏ ਤੇ ਜਿਵੇਂ ਬਹੁਤ ਵੱਡਾ ਛਿਪਝਾਜ਼ ਫੋਕਿਆਂ ਨਾਲ ਨਹੀਂ ਚੱਲੇਗਾ ਕਹਿੰਦੇ ਨੇ ਛੋਟੇ ਸਾਧਨਾਂ ਦੇ ਨਾਲ ਵੱਡੇ ਕਰਮ ਨਹੀਂ ਆਉਂਦੇ ਕੋਈ ਵੱਡਾ ਕੰਮ ਕਰਨਾ ਹੈ ਉਹਦੇ ਲਈ ਸਾਧਨ ਵੱਡਾ ਜੁਟਾਣਾ ਪਏਗਾ ਕਵੀ ਰਹੀਮ ਕਹਿੰਦੇ ਨੇ ਨਗਾਰਾ ਮੜਨਾ ਹੈ ਤੇ ਸੌ ਚੂਆਂ ਦੀ ਖਲ ਨਾਲ ਵੀ ਨਹੀਂ ਮੜਿਆ ਜਾ ਸਕਦਾ ਉੱਠਦੀ ਖਲ ਚਾਹੀਦੀ ਕਵੀ ਰਹੀਮ ਛੋਟੇ ਸਾਧਨਾ ਨਾਲ ਵੱਡਾ ਕੰਮ ਨਹੀਂ ਹੋ ਸਕਦਾ ਇਹਦੇ ਉੱਤੇ ਉਹਨਾਂ ਨੇ ਤਸ਼ਬੀਹ ਦਿੱਤੀ ਹੈ ਵੀ 100 ਚੂਆਂ ਦੀ ਚਮੜੀ ਇਕੱਠੀ ਕਰੋ ਤਾਂ ਵੀ ਨਗਾਰਾ ਨਹੀਂ ਮੜਿਆ ਜਾਏਗਾ ਇੱਕ ਉੱਠ ਕਾਫੀ ਹੈ ਨਗਾਰਾ ਮੜਿਆ ਜਾਏਗਾ ਅਕਸਰ ਨਗਾਰੇ ਉੱਠ ਦੀ ਖਲ ਨਾਲ ਮੜੇ ਜਾਂਦੇ ਨੇ ਵੱਡਾ ਕੰਮ ਵੱਡੇ ਸਾਧਨਾ ਨਾਲ ਹੋਵੇਗਾ ਇੱਕ 5 ਮਿੰਟ ਵੈਗਰੂ ਵੈਗਰੂ ਤੋਂ ਕਰ ਲਿਆ ਜਲਦੀ ਜਲਦੀ ਕਹਾ ਜਿਵੇਂ ਕੱਟੀ ਦਾ ਜਪਜੀ ਸਾਹਿਬ ਪੜ ਲਿਆ ਤੇ ਫਿਰ ਜਗਾ ਜਗਾ ਕਹਿੰਦਾ ਫਿਰਦਾ ਕੀ ਕਰੀ ਮਨ ਤੇ ਕਾਗਰ ਨਹੀਂ ਆਉਂਦਾ ਮਨ ਤੇ ਕਾਗਰ ਨਹੀਂ ਆਉਂਦਾ ਫੂਕਿਆਂ ਦੇ ਨਾਲ ਕਦੀ ਝਾਜ਼ ਚੱਲਦੇ ਨੇ ਚੋਆਂ ਦੀ ਖਲ ਨਾਲ ਕਿਦ ਰਹੇ ਨਗਾਰੇ ਮੜੇ ਜਾਂਦੇ ਜੇ ਅੰਦਰ ਬੁਰਾਈ ਪਹਾੜ ਵਰਗੀ ਹੋ ਗਈ ਹੈ ਬੜੀ ਪਰਵਲ ਹੋ ਗਈ ਹੈ ਤੋਂ ਇਤਨੀ ਪਰਵਲਤਾ ਇਤਨਾ ਸਮਾਂ ਇਤਨੀ ਮਿਹਨਤ ਨਾਮ ਜਪਣ ਦੇ ਚਾਹੀਦੇ ਹੈ ਤਾਂ ਜਾ ਕੇ ਕਿਦਰੇ ਖੇਡ ਬਣੇਗੇ ਕਬੀਰ ਕਹਿੰਦੇ ਨੇ ਕੀ ਕਰੀਏ ਲੋਗਾਂ ਨੂੰ ਆਰਾਮ ਖਿਲਾਉਣਾ ਜਾਣਾ ਬੱਚਿਆਂ ਦੀ ਖੇਡ ਸਮਝੇ ਕੋਈ ਜਪਦੀ ਲੋੜ ਨਹੀਂ ਜੀ ਕੋਈ ਤਪਦੀ ਲੋੜ ਨਹੀਂ ਸਿਰਫ ਵਿਚਾਰ ਕਰੋ ਬਾਰੰਗ ਬਾਰ ਬਾਰ ਪ੍ਰਭ ਜਪਿਏ ਇਹ ਗੁਰੂ ਅਰਜਨ ਦੇਵ ਜੀ ਤੋਂ ਵੀ ਜ਼ਿਆਦਾ ਸਿਆਣੇ ਹੋ ਗਏ ਨੇ ਬਾਰ ਬਾਰ ਜਪੋ ਬਾਰ ਬਾਰ ਜਪੋ 10 ਦਫਾ ਵਾਹਿਗੁਰੂ ਆਖੋ ਚਲੋ ਇੱਕ ਦਫਾ ਚ ਥੋੜਾ ਜਿਹਾ ਮਨ ਇਕਾਗਰ ਹੋਵੇਗਾ ਜਪੀ ਜਾਓ ਜਪੀ ਜਾਓ ਮਿਹਨਤ ਕਰੀ ਜਾਓ ਜਿਸ ਵਕਤ ਮਨ ਪੂਰਾ ਹੋਇਆ ਸਭਲਾਂ ਨਹੀਂ ਪੂਰੀ ਹੋਈ ਇੱਕੋ ਦਫਾ ਦੇ ਵਾਹਿਗੁਰੂ ਨੇ ਵੀ ਅੰਦਰ ਕ੍ਰਾਂਤੀ ਪੈਦਾ ਕਰ ਦੇਣੀ ਦੁਨੀਆ ਬਦਲ ਕੇ ਰੱਖ ਦੇਣੀ ਕਿਨ ਕਾ ਏਕ ਜਿਸ ਜੀਵਸਾਵੇ ਤਾਂਖੇ ਮਹਿਮਾ ਗਨੇ ਨਾ ਆਵੇ ਸਮਾਜ ਸਾਰੇ ਦਾ ਸਾਰਾ ਸਾਰੀ ਦੁਨੀਆ ਦਾ ਬੁਰਾ ਹੁੰਦਾ ਜਾ ਰਿਹਾ ਹੈ ਇਹ ਵੀ ਮੈਂ ਅਰਜ਼ ਕਰਾਂ ਸਿਰਫ ਇੱਕ ਦੇਸ਼ ਦੀ ਗੱਲ ਨਹੀਂ ਹੈ ਕਿਉਂ ਹਰ ਬੁਰੇ ਕਰਮ ਦੇ ਚ ਮਨ ਇਕਾਗਰ ਹੈ ਔਰ ਉਹ ਪੂਰਾ ਕਰਮ ਫਿਰ ਆਦਤ ਬਣ ਗਈ ਸੁਭਾਅ ਬਣ ਗਿਆ ਕਰਮ ਸੰਸਕਾਰ ਸੁਭਾਅ ਇੱਕ ਕਰਮ ਮੈਂ ਅੱਜ ਕੀਤਾ ਹੈ ਬੁਰਾ ਉਹਦੇ ਥੋੜੇ ਜਿਹੇ ਸੰਸਕਾਰ ਬਣੇ ਨੇ ਉਹਨਾਂ ਸੰਸਕਾਰਾਂ ਨੇ ਮੈਨੂੰ ਫਿਰ ਪ੍ਰੇਰਿਆ ਮੈਂ ਫਿਰ ਕੀਤਾ ਹੈ ਸੰਸਕਾਰ ਜ਼ਰਾ ਹੋਰ ਪਰਬਲ ਬਣ ਗਏ ਨੇ ਉਹਨਾਂ ਪਰਬਲ ਸੰਸਕਾਰਾਂ ਨੇ ਮੈਨੂੰ ਫਿਰ ਪਰੇ ਰਿਹਾ ਮੈਂ ਫਿਰ ਕਹਿੰਦਾ ਸੰਸਕਾਰ ਜ਼ਰਾ ਹੋਰ ਪਰਬਲ ਬਣ ਗਏ ਨੇ ਬਾਰ ਬਾਰ ਉਹ ਕਰਮ ਰਿਪੀਟ ਕਰਦੇ ਆ ਸੁਭਾਅ ਬਣ ਜਾਂਦਾ ਹੈ ਕਹਿੰਦੇ ਨੇ ਕਰਮ ਬਦਲੇ ਜਾ ਸਕਦੇ ਨੇ ਸੰਸਕਾਰ ਬਦਲੇ ਜਾ ਸਕਦੇ ਨੇ ਸੁਭਾਅ ਨਹੀਂ ਬਦਲਿਆ ਜਾ ਸਕਦਾ ਸੁਭਾਅ ਨਹੀਂ ਬਦਲਿਆ ਜਾ ਸਕਦਾ ਤੁਸੀਂ ਆਖੋਗੇ ਸੁਭਾਅ ਨਹੀਂ ਬਦਲਿਆ ਜਾ ਸਕਦਾ ਇਹਦੇ ਤੇ ਇੱਕ ਦਲੀਲ ਦੇ ਇੱਕ ਮੈਂ ਸੌਪਤੀ ਕਰਦੇ ਆ ਸਮਾ ਮੇਰਾ ਹੋ ਗਿਆ ਰਾਤੀ ਹੋਵਨ ਕਾਲੀਆਂ ਸੁਪੇ ਦਾ ਸੇਵਨ ਦੇਹੋ ਬੱਗਾ ੱੱੱੱੱੱੱੱੱੱੱੱੱੱੱ ਕਾਲੀਆਂ ਕਾਲੇ ਵਨ ਚਿੱਟਾ ਸੂਰਜ ਚੜਿਆ ਚਾਰੋਂ ਪਾਸੇ ਚਟਿਆਈ ਛਾ ਗਈ ਏ ਪਰ ਮਹਾਰਾਜ ਕਹਿੰਦੇ ਕਾਲੀਆਂ ਚੀਜ਼ਾਂ ਤੇ ਕਾਲੀਆਂ ਹੀ ਨੇ ਉਹ ਤੇ ਨਹੀਂ ਚਟੀਆਂ ਹੋ ਗਈਆਂ ਮਸਿਆ ਦੀ ਰਾਤ ਕਾਲੀ ਬੋਲੀ ਰਾਤ ਚਾਰੋਂ ਪਾਸੇ ਕਾਲਖ ਹੀ ਕਾਲਖ ਛਾ ਗਈ ਏ ਪਰ ਚਟੀਆਂ ਚੀਜ਼ਾਂ ਤੇ ਚਟੀਆਂ ਹੀ ਨੇ ਇਸ ਕਾਲਖ ਦਾ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਜਿਹਦਾ ਸੁਭਾਅ ਸੰਤ ਬਣ ਗਿਆ ਹੈ ਕਰੋਣਾ ਦੁਸ਼ਟ ਉਹਨੂੰ ਮਿਲਣ ਉਹ ਆਪਣਾ ਸੰਤਪਣਾ ਨਹੀਂ ਛੱਡੇਗਾ ਸੰਤ ਨਾ ਛਾੜੇ ਸੰਤਈ ਜੇ ਕੋਟਕ ਮਿਲੇ ਅਸੰਤ